ਫਿਰ ਗੱਲ ਹੋਰ ਚੇਤੇ ਆ ਜਾਂਦੀ ਆ, ਆਪਣੇ ਛਾਂਟਾ ਮਾਰ ਕੇ ਕਹਿੰਦਾ ਸੀ ਕਿਤੇ ਟਾਂਗੇ ਵਾਲੇ ਨੇ, ਚੜ੍ਹ ਜਾ ਹਿਟਲਰ ਵਾਂਗੂ, ਤੇ ਛੇਆਂ ਮਹੀਨਿਆਂ ਦੀ ਸਜ਼ਾ ਕਰਤੀ ਸੀ ਅੰਗਰੇਜ਼ਾਂ ਨੇ।
ਹੂੰ।
ਐਡਾ ਜਨ ਗੁੱਸਾ ਮੰਨਿਆ।
ਹਾਂ।
ਜਿਹੜੇ ਜੈਲਦਾਰ ਸੀ ਤੇ ਨੰਬਰਦਾਰ, ਇਹਨਾਂ ਨੂੰ ਆਰਡਰ ਲਾਤਾ ਵੀ ਇੰਨੇ ਇੰਨੇ ਬੰਦੇ ਭਰਤੀ ਕਰਾਓ ਧੱਕੇ ਨਾਲ।
ਬਿਲਕੁਲ ਬਾਪੂ, ਹਾਂ।
ਹਾਂ, ਧੱਕੇ ਨਾਲ ਹੁੰਦੇ ਸੀ ਤੇ ਲੋਕ ਜਾ ਕੇ ਮੱਕੀਆਂ ਸੌਂਦੇ ਸੀ। ਆ ਮੇਰੇ ਤਾਏ ਦਾ ਪੁੱਤ ਹੁਣ ਮਰਿਆ, ਆਦਾ ਅਸੀਂ ਮੱਕੀਆਂ 'ਚ ਪੈਂਦੇ।
ਹੂੰ।
ਅੱਖਾਂ ਬੰਨੀਆਂ, ਬੰਨ੍ਹ ਕੇ ਤੇ ਜਹਾਜ਼ ਚੜ੍ਹਾ ਲਿਆ, ਚੜ੍ਹਾ ਕੇ ਤੇ ਫਰਾਂਸ ਲੈ ਗਏ, ਲਿਜਾ ਕੇ ਤੇ ਸਾਨੂੰ ਬਈ ਤੋਰ ਤੇ ਲੜਾਈ ਨੂੰ ਲਾ ਕੇ ਮੋਰਚੇ ਬਹਿ ਗਏ ਲੈ ਕੇ ਸਟੈਨਾਂ।
ਹੂੰ।
ਆਦਾ ਪਹਿਲਾਂ ਕੋਈ ਨਾ ਆਇਆ। ਉਦੋਂ ਬਾਅਦ ਰਾਤ ਨੂੰ ਉੱਠ ਫਿਰਦੇ ਆ, ਜਿਵੇਂ ਆਪਣੇ ਅੱਗੇ ਰੋਜ਼ ਫਿਰਦੇ ਸੀ, ਤੁਸੀਂ ਤਾਂ ਦੇਖੇ ਡਾਰਾਂ ਦੀਆਂ ਡਾਰਾਂ।
ਠੀਕ ਹੈ ਜੀ।
ਆਦਾ ਰਾਤ ਨੂੰ ਰੋਜ਼ਾਂ ਦੀਆਂ ਡਾਰਾਂ ਆ ਗਈਆਂ।
ਹੂੰ।
ਆਦਾ ਅਸੀਂ ਆਖਿਆ ਫੌਜ ਆ ਗਈ, ਸਟੇਨ ਗੰਨਾਂ ਬੀੜਤੀਆਂ, ਦਿਨ ਚੜ੍ਹਦੇ ਨੂੰ ਬੋਤੇ ਬੋਤੇ ਮਾਰ ਕੇ ਸੁੱਟਤੇ।
ਹੂੰ।
ਤੀਏ ਦਿਨ ਫਿਰ ਲਾਤੀ ਫੌਜ ਉਹਨਾਂ ਨੇ। ਆਦਾ ਫੌਜ ਲਾਤੀ ਤੇ ਫੂਕੀ ਤੁਰੇ ਜਾਣ।
ਹੂੰ।
ਤੇ ਇਹ ਫੌਜ ਆਪਣੇ ਬੰਦੇ ਸੀ, ਬੱਚੇ ਅੰਗਰੇਜ਼ ਵਾਲੇ ਸੀ।
ਹੂੰ।
ਜਦੋਂ ਪਿਆ ਤਾਹਾਂ ਤੋਂ ਅੱਗ ਵਰਦੀ ਸੀ ਤੇ ਆਪਣੀ ਸਾਰੀ ਫੌਜ ਪਿੱਛਾਂ ਹਟ ਗਈ।
ਅੱਛਾ ਜੀ।
ਉਹ ਪਿੱਛਾਂ ਹਟ ਗਈ ਤੇ ਇਹ ਆਦਾ ਮੈਂ ਮੋਰਚੇ 'ਚ ਬੈਠਾ ਰਿਹਾ। ਜਦੋਂ ਮੈਂ ਦੇਖਿਆ ਵੀ ਪਿੱਛਾਂ ਤੋਂ ਗੋਲੀ ਆਉਣੋਂ ਹਟ ਗਈ ਤੇ ਅੰਗਰੇਜ਼ਾਂ ਦਾ ਸੀ ਰਾਜ ਆਪਣੇ ਤੇ।
ਹੂੰ। ਅੱਛਾ ਜੀ।
ਘੱਟ ਤੋਂ ਘੱਟ ਜਾਣੀ ਬਹੁਤ ਚਿਰ ਦੀ ਗੱਲ ਆ, ਅੱਵਲ ਤਾਂ ਸੌ ਨਹੀਂ ਅੱਸੀ ਨੱਬੇ ਸਾਲ ਤਾਂ ਹੋ ਗਏ, ਸੌ ਹੀ ਹੋ ਗਿਆ ਯਾਰ, ਸੌ ਤੋਂ ਉੱਤੇ ਭਾਵੇਂ ਹੋ ਗਿਆ ਹੋਵੇ। ਤੇ ਮੇਰਾ ਤਾਇਆ ਸੀ ਜਿਹੜਾ, ਮੇਰਾ ਤਾਇਆ ਫੌਜ 'ਚ ਭਰਤੀ ਸੀ, ਨਾਂ ਸੀ ਉਹਦਾ ਚੰਨਣ ਸਿੰਘ।
ਠੀਕ ਹੈ ਜੀ। ਅੱਛਾ ਜੀ।
ਇਹਨਾਂ ਦੀ ਅੰਗਰੇਜ਼ਾਂ ਦੀ ਫਰਾਂਸ ਨਾਲ ਲੜਾਈ ਲੱਗ ਗਈ।
ਅੱਛਾ, ਵਿਸ਼ਵ ਯੁੱਧ ਹੋਇਆ ਸੀ ਜਿਹੜਾ।
ਹਾਂ, ਲੱਗੀ ਵੀ ਉੱਥੇ ਜਾਣੀ ਜਿਹੜਾ ਜਿਵੇਂ ਆਪਣਾ ਹਰੀ ਸਿੰਘ ਜਰਨੈਲ ਹੋਇਆ ਉਹਨਾਂ ਦਾ, ਜਿਹਨੂੰ ਹਿਟਲਰ ਕਹਿੰਦੇ ਆ, ਹੁਣ ਮੇਰਾ ਚੇਤਾ ਨਹੀਂ ਇੱਕ ਕਿਹੜੇ ਸੰਨ ਦੇ ਵਿੱਚ ਉਹ ਭਰਤੀ ਹੋਇਆ ਤੇ ਜਾਣੀ ਪੰਦਰਾਂ ਵੀਹਾਂ ਸਾਲਾਂ ਦੇ ਵਿੱਚ ਜਰਨੈਲ ਬਣ ਕੇ ਉਹਨੇ ਐਡਾ ਦਿਮਾਗ ਮੁਕਾਬਲਾ ਕੀਤਾ ਅੰਗਰੇਜ਼ਾਂ ਦਾ, ਉਹਨੇ ਹਿਟਲਰ ਨੇ ਕੀਤਾ, ਨੱਕ ਮੋੜ ਤੇ ਹਿਟਲਰ ਨੇ।
ਠੀਕ। ਹਾਂਜੀ ਹਾਂ। ਅੱਛਾ। ਹੂੰ। ਬਿਲਕੁਲ ਬਾਪੂ।
ਹਾਂ, ਆਪੇ ਗੱਲ ਹੋਰ ਚੇਤੇ ਆ ਜਾਂਦੀ ਆ, ਆਪਣੇ ਛਾਂਟਾ ਮਾਰ ਕੇ ਕਹਿੰਦਾ ਸੀ ਕਿਤੇ ਟਾਂਗੇ ਵਾਲੇ ਨੇ, ਚੜ੍ਹ ਜਾ ਹਿਟਲਰ ਵਾਂਗੂ, ਤੇ ਛੇਆਂ ਮਹੀਨਿਆਂ ਦੀ ਸਜ਼ਾ ਕਰਤੀ ਸੀ ਅੰਗਰੇਜ਼ਾਂ ਨੇ।
ਹੂੰ। ਹੂੰ। ਅੱਛਾ।
ਐਡਾ ਜਨ ਗੁੱਸਾ ਮੰਨਿਆ।
ਹਾਂ।
ਤੇ ਉਹਨੇ ਫਿਰ ਤਾਂ ਜਾਣੀ ਜੋ ਕੀਤੀ ਤੇ ਨੱਕ ਮੋੜ ਤੇ, ਤੇ ਇੱਥੇ ਆਪਣੇ ਰਾਜ ਸੀ ਆਪਣੇ ਇੱਥੋਂ ਫਿਰ ਅੱਖਾਂ ਬੰਨ੍ਹ ਲੈਣੀਆਂ ਫੌਜੀਆਂ ਦੀਆਂ, ਬੰਨ੍ਹ ਕੇ ਜਹਾਜ਼ 'ਚ ਬਹਾ ਕੇ ਤੇ ਲੈ ਜਾਣੇ, ਉੱਥੇ ਲੈ ਜਾਣੇ।
ਹੂੰ। ਹਾਂ। ਹਾਂ। ਹੂੰ।
ਉਧਰ ਜਿਹੜੇ ਜੈਲਦਾਰ ਸੀ ਤੇ ਨੰਬਰਦਾਰ, ਇਹਨਾਂ ਨੂੰ ਆਰਡਰ ਲਾਤਾ ਵੀ ਇੰਨੇ ਇੰਨੇ ਬੰਦੇ ਭਰਤੀ ਕਰਾਓ ਧੱਕੇ ਨਾਲ।
ਬਿਲਕੁਲ ਬਾਪੂ, ਹਾਂ।
ਹਾਂ, ਧੱਕੇ ਨਾਲ ਹੁੰਦੇ ਸੀ ਤੇ ਲੋਕ ਜਾ ਕੇ ਮੱਕੀਆਂ ਸੌਂਦੇ ਸੀ। ਆ ਮੇਰੇ ਤਾਏ ਦਾ ਪੁੱਤ ਹੁਣ ਮਰਿਆ, ਆਦਾ ਅਸੀਂ ਮੱਕੀਆਂ 'ਚ ਪੈਂਦੇ ਰਹੇ ਹਾਂ ਜਾ ਜਾ ਕੇ, ਧੱਕੇ ਨਾਲ ਜਾਂਦੇ।
ਹੂੰ। ਠੀਕ ਹੈ। ਫੌਜ ਮੰਗਦੇ ਸੀ ਉਹ।
ਹਾਂ, ਚੱਲ ਇਹ ਮੇਰਾ ਤਾਇਆ ਦਾ ਜਦੋਂ ਉੱਥੋਂ ਸਾਡੀਆਂ ਅੱਖਾਂ ਬੰਨੀਆਂ, ਬੰਨ੍ਹ ਕੇ ਤੇ ਜਹਾਜ਼ ਚੜ੍ਹਾ ਲਿਆ, ਚੜ੍ਹਾ ਕੇ ਤੇ ਫਰਾਂਸ ਲੈ ਗਏ, ਲਿਜਾ ਕੇ ਤੇ ਸਾਨੂੰ ਬਈ ਤੋਰ ਤੇ ਲੜਾਈ ਨੂੰ ਲਾ ਕੇ ਮੋਰਚੇ ਬਹਿ ਗਏ ਲੈ ਕੇ ਸਟੈਨਾਂ।
ਹੂੰ। ਹੂੰ।
ਆਦਾ ਪਹਿਲਾਂ ਕੋਈ ਨਾ ਆਇਆ। ਉਦੋਂ ਬਾਅਦ ਰਾਤ ਨੂੰ ਉੱਠ ਫਿਰਦੇ ਆ, ਜਿਵੇਂ ਆਪਣੇ ਅੱਗੇ ਰੋਜ਼ ਫਿਰਦੇ ਸੀ, ਤੁਸੀਂ ਤਾਂ ਦੇਖੇ ਡਾਰਾਂ ਦੀਆਂ ਡਾਰਾਂ।
ਠੀਕ ਹੈ ਜੀ।
ਆਦਾ ਰਾਤ ਨੂੰ ਰੋਜ਼ਾਂ ਦੀਆਂ ਡਾਰਾਂ ਆ ਗਈਆਂ।
ਹੂੰ।
ਆਦਾ ਅਸੀਂ ਆਖਿਆ ਫੌਜ ਆ ਗਈ, ਸਟੇਨ ਗੰਨਾਂ ਬੀੜਤੀਆਂ, ਦਿਨ ਚੜ੍ਹਦੇ ਨੂੰ ਬੋਤੇ ਬੋਤੇ ਮਾਰ ਕੇ ਸੁੱਟਤੇ।
ਹੂੰ।
ਤੀਏ ਦਿਨ ਫਿਰ ਲਾਤੀ ਫੌਜ ਉਹਨਾਂ ਨੇ। ਆਦਾ ਫੌਜ ਲਾਤੀ ਤੇ ਫੂਕੀ ਤੁਰੇ ਜਾਣ।
ਹੂੰ।
ਤੇ ਇਹ ਫੌਜ ਆਪਣੇ ਬੰਦੇ ਸੀ, ਬੱਚੇ ਅੰਗਰੇਜ਼ ਵਾਲੇ ਸੀ।
ਹੂੰ।
ਜਦੋਂ ਪਿਆ ਤਾਂ ਤੋਂ ਅੱਗ ਵਰਦੀ ਸੀ ਤੇ ਆਪਣੀ ਸਾਰੀ ਫੌਜ ਪਿੱਛਾਂ ਹਟ ਗਈ।
ਅੱਛਾ ਜੀ।
ਉਹ ਪਿੱਛਾਂ ਹਟ ਗਈ ਤੇ ਇਹ ਮੈਂ ਮੋਰਚੇ 'ਚ ਬੈਠਾ ਰਿਹਾ। ਜਦੋਂ ਮੈਂ ਦੇਖਿਆ ਵੀ ਪਿੱਛਾਂ ਤੋਂ ਗੋਲੀ ਆਉਣੋਂ ਹਟ ਗਈ ਤੇ ਮੈਂ ਰਹਿ ਗਿਆ ਇਕੱਲਾ।
ਹੂੰ। ਹੂੰ।
ਤੇ ਆਦਾ ਮੈਂ ਵਾਹਿਗੁਰੂ ਵਾਹਿਗੁਰੂ ਕਰਕੇ ਤੇ ਜਦੋਂ ਤਾਹਾਂ ਸਿਰ ਚੱਕਿਆ ਨਾ ਮੋਰਚੇ 'ਚੋਂ, ਆ ਕੰਨ ਲੈ ਗਈ ਗੋਲੀ ਚੱਕ ਕੇ।
ਹੂੰ। ਅੱਛਾ ਜੀ।
ਫੇਰ ਵਾਹਿਗੁਰੂ ਵਾਹਿਗੁਰੂ ਕਰਦਾ ਬਹਿ ਗਿਆ। ਫੇਰ ਆਦਾ ਦੁਬਾਰੇ ਮੈਂ ਕਿਹਾ ਵੀ ਵਾਹਿਗੁਰੂ ਨੇ ਵੀ ਕੁਛ ਨਹੀਂ ਕਰਨਾ, ਹਿੰਮਤ ਕਰ।
ਹੂੰ।
ਆਦਾ ਦੁਬਾਰੇ ਜਦੋਂ ਉੱਠਿਆ, ਫੇਰ ਆਦਾ ਮੇਰੇ ਪੱਗ ਲੈ ਗਈ ਚੱਟ ਕੇ, ਮਾੜਾ ਜਿਹਾ ਮਾਸ ਪੱਟਿਆ ਗਿਆ, ਕੇਸ ਕੂਸ ਮੱਚ ਗਏ ਤੇ ਪੱਗ ਚੱਕਤੀ।
ਹੂੰ। ਹੂੰ। ਹੂੰ।
ਉਹ ਤੀਜੀ ਵਾਰ ਉੱਠੇ, ਫਿਰ ਆ ਇੱਥੇ ਡੌਲੇ ਤੇ ਲੈ ਗਈ ਆ ਮਾਸ, ਡੌਲਾ ਟੁੱਟੋਂ ਬਚ ਗਿਆ, ਮਾਸ ਲੈ ਗਈ ਕੱਢ ਕੇ ਪੋਲਾ ਜਿਹਾ। ਔਰ ਮੈਂ ਬਾਹਰ ਨਿਕਲਿਆ, ਬਾਹਰ ਨਿਕਲ ਕੇ ਆਪ ਹੀ ਲੈ ਕੇ ਸਟੇਨ ਚਿੱਤੜ ਕੁਛ ਨਹੀਂ, ਪਿੱਛਾਂ ਜਦੋਂ ਆ ਗਿਆ, ਇਹਨਾਂ ਦੇ ਗਾਹਾਂ ਮੋਰਚੇ ਲਾਏ ਵੇ।
ਹੂੰ। ਹੂੰ।
ਤੇ ਜਿਹੜਾ ਵੱਡਾ ਅਫਸਰ ਸੀ ਤਾਂ ਲਹਿਰੇ ਦਾ ਹਰਚੰਦ ਸਿੰਘ ਸੀ,
ਹੂੰ।
ਉਹ ਇਹਦਾ ਸਗਾ ਮਾਮਾ ਸੀ।
ਅੱਛਾ ਜੀ।
ਜਦੋਂ ਉਹਦੇ ਕੋਲੇ ਆਇਆ ਤੇ ਆ ਕੇ ਉਹ ਕਹਿੰਦਾ ਵੀ ਤੂੰ ਆਦਾ ਵੀ ਮਾਮਾ ਮੇਰੇ ਤਾਂ ਜ਼ਖਮ ਬਹੁਤ ਹੋ ਗਏ, ਵੀ ਜ਼ਖਮੀ ਹੋ ਗਿਆ ਤੇ ਉਹ ਜਾਨ ਬਚ ਗਈ, ਤੇ ਆਹ ਜਿਹੜੀ ਡੌਲੇ ਵਾਲੀ ਸੱਟ ਆ ਇਹ ਥੋੜ੍ਹਾ ਤਕਲੀਫ ਆ ਮੈਨੂੰ, ਇਹ ਲੈ ਗਈ ਮਾਸ ਕੱਢ ਕੇ।
ਠੀਕ ਹੈ ਜੀ। ਹਾਂ। ਹੂੰ।
ਉਹਦਾ ਚੰਨਣ ਸਿਆਂ ਜਿਹੜੀ ਆਹ ਗੋਲੀ ਆਉਂਦੀ ਆ ਸਟੇਨ ਦੀ, ਇਹਦਾ ਨਹੀਂ ਕੋਈ ਪਤਾ ਲੱਗਦਾ, ਇਹ ਫੌਜ ਦੇ ਪੇਸ਼ ਨਹੀਂ ਜਾਣ ਦਿੰਦੀ।
ਹੂੰ। ਹੂੰ।
ਸੀ ਦਲੇਰ, ਦਿਮਾਗੀ ਬਹੁਤ ਸੀ ਇਹਦਾ ਚਾਚਾ ਤਾਇਆ, ਮਾਮਾ ਮੈਨੂੰ ਫੜਾ ਆਪਦੀ ਆ ਦੂਰਬੀਨ।
ਹੂੰ। ਅੱਛਾ।
ਲਾ ਕੇ ਦਾ ਦੂਰਬੀਨ ਦੇਖ ਕੇ ਕਹਿੰਦਾ ਅਰਾ ਚਾਰ ਜਣੇ ਬੈਠੇ ਆ ਚਵਾਰੇ ਦੇ ਵਿੱਚ ਸਟੀਨ ਕੰਨਾਂ ਬੀੜੀਆਂ ਮੈਂ, ਚਵਾਰਾ ਸੀ ਕਿਤੇ ਨੇੜੇ, ਉਹਦਾ ਪਤਾ ਨਹੀਂ ਲੱਗਦਾ ਤਾਂ ਉਹ ਗੋਲੀ ਆਪਾਂ ਨੂੰ ਨਾਸ ਮਾਰੀ ਜਾਂਦੀ ਆ।
ਹੂੰ। ਹੂੰ। ਅੱਛਾ। ਹੂੰ।
ਇਹਨੇ ਲਾ ਕੇ ਦੂਰਬੀਨ ਤੇ ਜਦੋਂ ਮਾਰੀਆਂ ਤੇ ਘੇਗਰੇ ਕੱਢਤੇ, ਕੱਢ ਕੇ ਘੇਗਰੇ ਦੇਖ ਲਾ ਉਵੇਂ ਹੀ ਪੱਟੀ ਬੰਨੀ ਵੀ ਡੋਲੇ ਤੇ, ਤਾਂ ਚੜ੍ਹ ਗਿਆ।
ਅੱਛਾ ਜੀ। ਹੂੰ।
ਤਾਂ ਚੜ੍ਹ ਕੇ ਤੇ ਉਹਨਾਂ ਨੇ ਸਟੇਨਾਂ ਲੈ ਆ, ਦੋ ਚੱਕ ਲਿਆ ਆ।
ਹੂੰ।
ਫੌਜ ਉਹ ਪਿੱਛਾਂ ਹਟ ਗਈ।
ਅੱਛਾ ਜੀ।
ਤੇ ਤੜਕੇ ਨੂੰ ਜਦੋਂ ਪੇਸ਼ ਕੀਤਾ ਤੇ ਵੱਡਾ ਜਿਹੜਾ ਅਫਸਰ ਸੀ ਨਾ ਅੰਗਰੇਜ਼, ਹੁਣ ਤਾਂ ਦਿੰਦੇ ਹੀ ਡੱਕਾ ਨਹੀਂ, ਵੱਡੇ ਅੰਗਰੇਜ਼ ਨੇ ਮੁਰੱਬਾ ਪੈਲੀ ਦਾ ਦੇਤਾ।
ਹੂੰ। ਹੂੰ। ਅੱਛਾ ਜੀ।
ਮਰੱਬਾ ਪੈਲਾ ਮਰੱਬਾ ਮਿਲਿਆ ਸਾਨੂੰ ਕਿੱਥੇ ਮਿਲਿਆ? ਸਾਨੂੰ ਜਿਹੜੀ ਆ ਕਾਬਲ ਕੰਧਾਰ ਕਹਿੰਦੇ ਆਪਣਾ ਰਾਜ ਸੀ ਉੱਥੇ, ਹਰੀ ਸਿੰਘ ਨਲੂਏ ਹੁਣਾਂ ਦਾ ਲਿਆ ਹੋਇਆ, ਆਪਣੇ ਆਪਣਾ ਹੀ ਮੁਲਕ ਸੀ ਉਹ।
ਹੂੰ।
ਅੜਕ ਦਰਿਆ ਲੰਘ ਕੇ ਜਿਹੜਾ ਜਿਉਂ ਰਾਜਾ ਰਣਜੀਤ ਸਿੰਘ ਸ਼ਹੀਦ ਹੋਇਆ ਨਾ, ਹਰੀ ਸਿੰਘ ਨਲੂਆ ਸ਼ਹੀਦ ਹੋਇਆ, ਉਦੋਂ ਜਦੋਂ ਚੜ੍ਹੇ ਤਾਂ ਪਤਾ ਲੱਗਿਆ ਤੇ ਉਦੋਂ ਰਾਜਾ ਰਣਜੀਤ ਸਿੰਘ ਫੌਜ ਲੈ ਕੇ ਚੜ੍ਹਿਆ ਤੇ ਅੜਕ ਚੜ੍ਹਿਆ ਵਾ ਵਾਹਲਾ।
ਹੂੰ। ਹੂੰ।
ਸਿੱਖ ਕਹਿੰਦੇ ਰਾਜਾ ਇਹ ਅੜਕ ਆ।
ਹੂੰ।
ਉਹ ਕਹਿੰਦਾ ਜਿਹਦੇ ਮਨ 'ਚ ਅੜਕ ਆ ਉਹਨੂੰ ਅੜਕ ਆ।
ਹੂੰ।
ਉਹਨੇ ਘੋੜਾ ਵਿੱਚ ਸੁੱਟਤਾ ਦਰਿਆ ਦੇ, ਅੱਧਾ ਪਾਣੀ ਪਾੜ ਕੇ ਇੱਧਰ ਤੇ ਅੱਧਾ ਇੱਧਰ ਲੰਘਾਓ। ਫੌਜਾਂ ਲੰਘਾਈਆਂ, ਤੋਪਾਂ, ਰੇਤਾ ਦੇ ਵਿੱਚ ਦੀ ਰੇਤਾ ਜਾਮ ਹੋ ਜਾਂਦਾ ਹੁੰਦਾ। ਆਦਾ ਕੋਈ ਰਹਿ ਤਾਂ ਨਹੀਂ ਗਿਆ? ਨਹੀਂ। ਫੇਰ ਘੋੜਾ ਕੱਢਿਆ, ਫੇਰ ਦਰਿਆ ਚਾਲੂ ਹੋਇਆ। ਹੁਣ ਆਪਣੇ ਪੈਂਹਠ ਛਿਆਹਠ ਸਾਲ ਹੋ ਗਏ ਹੱਲੇ ਨੂੰ।
ਹੂੰ।
ਉਦੋਂ ਸਾਡਾ ਮਰੱਬਾ ਸੀ ਉੱਥੇ, ਮੇਰਾ ਬਾਪੂ ਦੱਸਦਾ ਸੀ ਆਦਾ ਉਹ ਟਾਈਮ ਅਜੇ ਵੀ ਪਾਣੀ ਪਾੜਦਾ ਉੱਥੇ।
ਅੱਛਾ ਜੀ।
ਅੱਧਾ ਪਾਣੀ ਇੱਧਰ ਤੇ ਅੱਧਾ ਗਾਂਹ ਲੰਘ ਜਾਂਦਾ।
ਹੂੰ।
ਉਹਨਾਂ ਟਾਈਮ ਜਿੰਨਾ ਚਿਰ ਫੌਜਾਂ ਕੱਢੀਆਂ ਰਾਜ ਨੇ, ਜਮਾ ਥੱਲੇ ਉਰੜਾ ਰਹਿੰਦਾ। ਉਹ ਟੱਪ ਕੇ ਸਾਡਾ ਦਰਿਆ ਮਰੱਬਾ ਸੀ। ਚੱਲ ਭਾਈ, ਇਹ ਮੇਰਾ ਤਾਇਆ ਜਦੋਂ ਆਇਆ, ਮੇਰਾ ਤਾਇਆ ਥੋੜ੍ਹਾ ਸੀ ਬੰਦਾ ਇਹੋ ਜਿਹਾ ਹੀ ਸੀ, ਸ਼ੌਕੀਨ ਬਾਹਲਾ ਸੀ, ਖਰਚਈਆ ਬਾਹਲਾ ਸੀ।
ਹੂੰ।
ਤੇ ਦੱਸਦੇ ਅਸੀਂ ਤਾਂ ਦੇਖਿਆ ਨਹੀਂ, ਸੀਸਾ ਹਰ ਵਕਤ ਜੇਬ 'ਚ ਰੱਖਦਾ ਸੀ।
ਅੱਛਾ ਜੀ।
ਹਾਂ, ਤੇ ਇਹਨਾਂ ਦਾ ਪੁੱਛਿਆ, ਇਹਨਾਂ ਦੇ ਬੈ ਕਰਿਆ ਆ।
ਹੂੰ।
ਸਸਤੇ ਜੇ ਭਾਅ ਹੁੰਦੇ ਸੀ ਉਦੋਂ, ਦੋ ਦੋ ਚਾਰ ਚਾਰ ਤਿੰਨ ਤਿੰਨ ਲੱਖ ਸੌ ਨੂੰ ਪਈ ਬੈ ਹੋ ਜਾਂਦੀ ਸੀ।
ਹੂੰ।
ਬੈ ਕਰਕੇ ਆ ਕੇ ਤੇ ਇੱਥੋਂ ਸਿੰਗਾਪੁਰ ਜਾ ਵੜਿਆ।
ਹੂੰ।
ਦੱਸਿਆ ਨਹੀਂ ਕਿਸੇ ਨੂੰ ਵੀ। ਸਿੰਗਾਪੁਰ ਜਾ ਕੇ ਚਿੱਠੀ ਪਾਤੀ।
ਹੂੰ।
ਆਂਹਦਾ ਵੀ ਉਹ ਪੈਲੀ ਦੀ ਝਾਕ ਨਾ ਕਰਿਓ। ਫਿਰ ਬਾਪੂ ਨੂੰ ਆਂਹਦਾ ਵੀ ਮੈਂ ਤਾਂ ਉਹ ਬੈ ਕਰਿਆ ਆ।
ਹੂੰ।
ਮੇਰਾ ਬਾਪੂ ਸੀ ਉਦੋਂ ਪੰਦਰਾਂ ਸੋਲਾਂ ਸਾਲ ਦਾ, ਯਾਨੀ ਜਵਾਨੀ ਫੁੱਟਦੀ ਸੀ, ਅਠਾਰਾਂ ਸਾਲ ਦਾ। ਇਹਨੇ ਮੇਰੇ ਦਾਦੇ ਨੂੰ ਲਿਆ ਨਾਲ।
ਹੂੰ।
ਮੇਰੇ ਦਾਦੇ ਨੂੰ ਥੋੜ੍ਹਾ ਜਿਹਾ ਘੱਟ ਦੀਂਹਦਾ ਸੀ, ਬੁੜ੍ਹਾ ਹੋਇਆ ਹੋਇਆ ਸੀ, ਤੇ ਮੇਰੀ ਤਾਈ ਨੂੰ ਇਹਨੇ ਜਾ ਕੇ ਉੱਥੇ ਦਾਅਵਾ ਕਰਤਾ।
ਹੂੰ।
ਦਾਅਵਾ ਕਰਿਆ ਵਾ ਭਾਈ, ਦਾਅਵਾ ਚੱਲਦਾ ਰਿਹਾ, ਚੱਲਦਾ ਤੇ ਉਹ ਪੈਲੀ ਟੁੱਟ ਗਈ, ਅਸੀਂ ਜਿੱਤ ਗਏ।
ਅੱਛਾ ਜੀ।
ਜਦੋਂ ਜਿੱਤ ਗਏ, ਪੰਜ ਕਿੱਲੇ ਨਾਲ ਲੱਗਦੇ ਮਸੀਤ ਦੇ ਨਾਲ ਆਉਣ।
ਹੂੰ।
ਉਹ ਹੋਰ ਸਾਰੀ ਪੈਲੀ ਠੀਕ ਹੋ ਗਈ। ਉਹ ਜੋ ਮੇਰਾ ਬਾਪੂ ਕਾਗਜ਼ ਫੜਾਵੇ ਨਾ, ਚਲਾ ਕੇ ਮਾਰੇ ਕਾਗਜ਼। ਇਹ ਬਾਪੂ ਕਹਿੰਦਾ ਵੀ ਇਉਂ ਕਰੋ, ਆਪਦੇ ਚਾਚੇ ਕਹਿੰਦਾ, ਐਂ ਕਹਿੰਦਾ, ਮੈਂ ਆਖਿਆ ਆਖਿਆ ਲਾਲ ਲਾਲ ਸੀ ਦਾ ਨਾਂ, ਲਾਲ ਐ ਨਹੀਂ ਇਹਨੇ ਕੰਮ ਕਰਨਾ। ਮੈਂ ਆਂਹਦਾ ਉਹਨਾਂ ਟਾਈਮਾਂ ਦੇ ਵੀਹ ਹੁਣ ਪੱਚੀ ਰੁਪਈਏ ਵਿੱਚ ਲਪੇਟ ਕੇ ਫੜਾਤੇ, ਆਂਹਦਾ ਰੁਪਈਏ ਵਾਲੇ ਜੇਬ 'ਚ, ਉਦੋਂ ਹੀ ਦਸਤਖਤ ਕਰਤਾ।
ਹੂੰ।
ਦਸਤਖਤ ਕਰਤਾ ਤੇ ਭਾਈ ਪੈਲੀ ਸਾਡੇ ਹੱਕ 'ਚ ਹੋ ਗਈ। ਇਹ ਜਾਇਆ ਕਰੇ, ਉੱਥੇ ਜਾਇਆ ਕਰਨ ਤੇ ਉਹ ਦਰਖਤਾਂ ਨਾਲ ਬੰਨ੍ਹਿਆ ਕਰਨ ਤੇ ਬਾਹ ਬੂਜ ਦਿਆ ਕਰਨ, ਡੱਕਾ ਬਣ ਬਣੇ ਨਾ ਸਾਡਾ, ਇਹ ਮੁੜਿਆ ਕਰੇ।
ਹੂੰ। ਅੱਛਾ।
ਇੱਥੋਂ ਫਿਰ ਹੱਲਿਓਂ ਪਹਿਲਾਂ ਉਹ ਹੱਲੇ ਵੇਲੇ, ਉਹ ਵੀ ਤੁਹਾਨੂੰ ਦੱਸ ਦੂੰ, ਹੱਲੇ ਵੇਲੇ ਮਾਰ ਗਏ, ਰਾਖੀ ਰੱਖੇ ਵੇ ਸੀ। ਇੱਕ ਤਾਂ ਗੁਰਨਾਮ ਸੀ, ਗੁਰਨਾਮ ਤਾਂ ਮਾਰ ਗਏ ਸੀ ਤੇ ਗੁਰਦੇਵ ਦੇ ਸੱਟਾਂ ਹੀ ਸੀ, ਉਹ ਵੀ ਨਿਕਲ ਗਿਆ ਸੀ ਭੱਜ ਕੇ, ਦੋ ਤਿੰਨ ਮੁੰਡੇ ਨਿਕਲ ਗਏ ਸੀ। ਉਹ ਫਿਰ ਗੁਰਨਾਮ ਕੋਲੇ ਤੋੜੇ ਵਾਲੀ ਰਫਲ, ਸਾਡੇ ਗੁਰਦੇਵ ਜਿਹੜਾ ਮੈਂ ਅੱਗੇ ਭਰੀ ਸੀ ਉਹ ਤੇ ਮੁਕਾਬਲੇ 'ਚ ਮਰਿਆ, ਉਹਦੇ ਕੋਲੇ ਪੱਕੀ ਗਿਆਰਾਂ ਦੀ, ਇੱਕ ਨੂਰਾ ਮੁਸਲਮਾਨ, ਇੱਕ ਫਕੀਰ ਕਾ ਮੁਸਲਮਾਨ।
ਹੂੰ। ਹੂੰ। ਹੂੰ।
ਤੇ ਇਹ ਜੀ ਗਏ ਮੇਰੇ ਬਾਪੂ ਨਾਲ ਪੰਜ ਛੇ ਜਾਣੇ ਨਜਾਇਜ਼ ਰਫਲਾਂ ਲੈ ਕੇ।
ਅੱਛਾ ਜੀ।
ਉਦੋਂ ਇੰਨੀ ਤਲਾਸ਼ੀ ਨਹੀਂ ਸੀ ਹੁੰਦੀ, ਇੱਥੋਂ ਰੇਲ ਚੜ੍ਹ ਗਏ ਦੇਖ ਲਾ, ਜਾ ਕੇ ਫਿਰ ਉੱਥੇ ਕਬਜ਼ਾ ਲਿਆ।
ਠੀਕ ਹੈ ਜੀ।
ਹਾਂ, ਕਬਜ਼ਾ ਲੈ ਕੇ ਤੇ ਫਿਰ ਉਹ ਪੈਲੀ ਭਾਈ ਵਾਹੁਣ ਲੱਗੇ। ਫਿਰ ਜਦੋਂ ਪੈਲੀ ਵਾਹੁਣ ਲੱਗ ਗਏ ਤੇ ਉਦੋਂ ਨੂੰ ਫਿਰ ਜਦੋਂ ਦੇਖਿਆ ਵੀ ਹਲ ਚੱਲੇ ਦਾ ਹੋ ਗਿਆ ਕੁਦਰਤ ਮਹਾਰਾਜ ਕੰਨੋਂ, ਅਸੀਂ ਉੱਥੋਂ ਪੈਲੀ ਦੇ ਆਏ ਮਾਮਲੇ 'ਤੇ।
ਹੂੰ।
ਜੋ ਮਾਮਲੇ 'ਤੇ ਦੇ ਆਏ ਤੇ ਸਾਡੀ ਜਿਹੜੀ ਹੁਣ ਮੇਰੇ ਤਾਏ ਦਾ ਪੁੱਤ ਉਹਦਾ ਛੋਟਾ ਸੀ, ਤੇ ਮੇਰੇ ਬਾਪੂ ਨੇ ਆਪਦੀ ਪੈਲੀ ਧਰਨੀ, ਅੰਗੂਠਾ ਲਾਉਣਾ, ਚੱਕ ਕੇ ਮੁਕੱਦਮੇ 'ਤੇ ਲਾ ਦੇਣੀ ਚੱਕ ਕੇ।
ਹੂੰ।
ਉਹ ਪੈਲੀ ਸਾਡੀ ਸਾਰੀ ਧਰੀ ਗਈ। ਜਦੋਂ ਧਰੀ ਗਈ ਤੇ ਉਦੋਂ ਬਾਅਦ ਭਾਈ ਮੈਂ ਵੀ ਤਕੜਾ ਹੋ ਗਿਆ ਤੇ ਇਹ ਜਿਹੜਾ ਮੇਰੇ ਤਾਏ ਦਾ ਪੁੱਤ ਸੀ ਇਹ ਵਿਆਹਿਆ ਗਿਆ।
ਹੂੰ।
ਜਦੋਂ ਵਿਆਹਿਆ ਗਿਆ ਤੇ ਪੈਲੀ ਸਾਡੀ ਸਾਰੀ ਗਹਿਣੇ,
ਹੂੰ।
ਤੇ ਮੇਰੇ ਭਰਾ ਦਾ ਵੀ ਵਿਆਹ ਹੋ ਗਿਆ ਨਾਲ ਹੀ। ਇਹਨੇ ਫਿਰ ਅੱਡ ਹੋਣ ਨੂੰ ਵੀ ਮੈਂ ਤਾਂ ਅੱਡ ਹੋਣਾ, ਪੰਚਾਇਤ ਇਕੱਠੀ ਕਰ ਲਈ।
ਹੂੰ।
ਉਹ ਪੰਚਾਇਤ ਵਾਲੇ ਕਹਿੰਦੇ ਬਈ ਗੱਲ ਸੁਣ ਬਈ ਅੱਡ ਤੂੰ ਹੋ ਜੀ ਸਦਕੇ, ਪਰ ਤੂੰ ਤਾਂ ਉਹ ਮੇਰਾ ਤਾਇਆ ਜ਼ਰੂਰ ਪਾਉਂਦਾ ਸੀ ਚਿੱਠੀ, ਆ ਚਿੱਠੀਆਂ ਪਾਈਆਂ ਮੇਰੇ ਤਾਏ ਨੇ ਬਈ ਤੈਨੂੰ ਮੈਂ ਮੁਖਤਿਆਰਨਾਮਾ ਭੇਜਦਾ, ਮੇਰੇ ਪਿਓ ਦਾ ਕਸੂਰ ਰਿਹਾ ਵੀ ਮੁਖਤਿਆਰਨਾਮੇ ਤੇ ਨਾ ਤੂੰ ਆਪਦੀ ਪੈਲੀ ਅੱਧੀ ਨਾ ਕਰਾ ਲਾ।
ਹੂੰ। ਹਾਂ। ਅੱਛਾ ਜੀ। ਹੂੰ।
ਵੀ ਦੇਖ ਮੈਂ ਤਾਂ ਕਰਿਆ ਸੀ ਬੈ ਤੇ ਐਂ ਆਪਦੀ ਹਿੰਮਤ ਨਾਲ ਛਡਾਈ ਆ, ਤੇ ਇਹ ਆਦਾ ਮੈਨੂੰ ਉਦੋਂ ਆਉਂ ਸੀ ਵੀ ਇਕੱਠੇ ਆ ਕਿੱਧਰ ਜਾਂਦੀ ਆ, ਇਹ ਨਹੀਂ ਪਤਾ ਲੱਗਦਾ ਕੋਈ, ਉਹ ਪਹਿਲਾਂ ਐਵੇਂ ਹੀ ਹੁੰਦਾ।
ਹੂੰ।
ਚੱਲ ਭਾਈ ਇਹ ਫਿਰ ਅੱਡ ਹੋ ਗਿਆ, ਨਾ ਮੰਨਿਆ, ਅੱਡ ਹੋ ਗਿਆ। ਫਿਰ ਸਾਡੇ ਮੇਰੇ ਭੈਣਾਂ ਤਿੰਨ ਸੀ, ਪੈਲੀ ਸਾਡੀ ਸਾਰੀ ਧਰੀ ਵੀ।
ਹੂੰ।
ਇਸ ਗੱਲ ਦਾ ਲਕੋ ਕਾਹਦਾ ਹੁੰਦਾ, ਜੋ ਪੈਲੀ ਤੇ ਸਾਰੀ ਧਰੀ ਦਾ ਗਰੀਬੀ ਹੋਣੀ ਆ।
ਹੂੰ।
ਫਿਰ ਉਹ ਕਹਿੰਦੇ ਬਈ ਇਉਂ ਕਰ, ਆਹ ਮੈਂ ਵਿਆਹ ਕਰ ਦੂੰ ਇੱਕ ਕੁੜੀ ਦਾ।
ਹੂੰ।
ਫਿਰ ਵਿਆਹ ਤੋਂ ਵੀ ਗਿਆ ਤਾਂ ਮੈਂ ਰੋਟੀ ਕਰ ਦੂੰ। ਫਿਰ ਅਸੀਂ ਰੋਟੀ ਵੀ ਨਹੀਂ ਕਰਾਈ, ਰੋਟੀ ਕਰਾਈ।
ਅੱਛਾ।
ਫਿਰ ਅਸੀਂ ਜਾਂ ਮੈਨੂੰ ਮੇਰੇ ਭਰਾ ਨੂੰ ਪਤਾ ਜਾਂ ਭਗਵਾਨ ਨੂੰ ਪਤਾ, ਇੰਨਾ ਅਸੀਂ ਕੰਮ ਕੀਤਾ ਨਾ, ਦਿਨ ਰਾਤ ਤਹਿ ਤੋੜਤੀ। ਤੇ ਲੋਕਾਂ ਦੇ ਨਾਲ ਆ ਗੁਰਮੀਤ ਕੇ ਜਿਹੜੇ ਪੈਲੀ ਅੱਧ ਤੇ ਲੈਣ ਦੇ ਮਾਰਿਆਂ ਨੇ ਸਾਡੀ ਭੁੱਬ ਨਿਕਲਦੀ ਆ, ਅੱਧ ਤੇ ਲੈਣ ਮਾਰੇ ਸਾਰੀ ਸਾਰੀ ਰਾਤ ਤੇ ਵੱਟਾਂ ਹੀ ਪੋਈ ਜਾਣੀਆਂ। ਮੈਂ ਚਾਲੀਆਂ ਕਿੱਲਿਆਂ ਦੀਆਂ ਪੱਟਾਂ ਪਾਉਂਦਾ ਸੀ ਵੀ ਅੱਧ ਤੇ ਪੈਲੀ ਪੈਲੀ ਲਵਾਂਗੇ।
ਹੂੰ। ਅੱਛਾ ਜੀ।
ਤੇ ਭਰਾਵਾ ਐਡੀ ਅਸੀਂ ਤੰਗੀ ਕੱਟੀ, ਤੂੰ ਗੱਲ ਛੱਡ ਦੇ। ਫਿਰ ਹੌਲੀ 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 ਦੇਖ ਲਾ ਮਹਾਰਾਜਾ ਕਹਿੰਦੇ ਆ ਸਿਆਣੇ, ਉਦਮ ਮੂਹਰੇ ਲక్ష్ਮੀ ਤੇ ਪੱਖੇ ਮੂਹਰੇ ਪੌਣ।
ਹੂੰ। ਹੂੰ।
ਜੇ ਬੰਦਾ ਉਦਮ ਕਰੇ ਤਾਂ ਲਾਜ਼ਮੀ ਕੁਛ ਨਾ ਕੁਛ ਬਣਦਾ ਹੈ। ਤੇ ਜਮਾ ਹਵਾ ਨਹੀਂ, ਪੱਖਾ ਲਾ ਲਾ ਪੌਣ ਬਣਾ ਲੈਂਦਾ। ਜੇ ਭਾਈ ਆ ਕੀਤੀ ਆ ਮੇਰੇ ਮਹਾਰਾਜ ਨੇ, ਦੇਖ ਲਾ ਸਾਡੇ ਦਿਨ ਫੇਰ ਤੇ ਆ ਸਾਰਾ ਕੁਛ ਹੈ, ਕੋਠੀਆਂ ਪਾਈ ਬੈਠੇ ਆ, ਮੌਜਾਂ ਕਰਦੇ ਆ।
ਹੂੰ।
ਦੋ ਮੇਰੀਆਂ ਪੋਤੀਆਂ ਕੈਨੇਡਾ 'ਚ ਆ ਤੇ ਇਹ ਦੋ ਮੁੰਡੇ ਆ ਸਾਡੇ ਇੱਥੇ, ਤਿੰਨ ਲਾਇਸੈਂਸ ਬਣਾਏ ਵੇ ਆ ਦੁਬਈ ਦੇ ਵਿੱਚ। ਜਿਹੜਾ ਮੁੰਡਾ ਹੁਣ ਛੁੱਟੀ ਕੱਟ ਕੇ ਗਿਆ, ਤਿੰਨ ਲਾਇਸੈਂਸ ਬਣਾਏ ਆ ਤੇ ਪੰਜ ਗੱਡੀਆਂ, ਇੱਕ ਆ ਵੱਡੀ ਛੋਟੀ ਬੱਸ ਆ ਬੰਦੇ ਢੋਣ ਨੂੰ, ਇਹਦੀ ਅੱਡ ਰੱਖੀ ਵੀ ਆ, ਇਹੋ ਜਿਹੀ ਗੱਡੀ ਵਧੀਆ।
ਹੂੰ। ਹੂੰ।
ਉਹਦੇ ਸਾਡੇ ਪਿੰਡ ਦੇ ਉੱਥੇ ਗਏ ਮੁੰਡੇ ਉਹਨਾਂ ਕੋਲੇ ਆ ਕੇ ਕਹਿੰਦੇ ਹਜੇ ਤਾਂ ਬਾਦਰ ਕੋਲੇ ਗੱਡੀ ਨਹੀਂ ਚਾਹੀਦੀ, ਉਹਦੀ ਰੱਖੀ ਸੀ ਆ ਹੈਂ।
ਹਾਂ।
ਤੇ ਮਹਾਰਾਜ ਦੇ ਭਾਈ ਦਿਨ ਆ ਤੇ ਮਹਾਰਾਜ ਨੇ ਦਿਨ ਫੇਰ ਤੇ। ਤੇ ਹਾਂ, ਮਿਹਨਤ ਜ਼ਰੂਰ ਕਰੇ ਬੰਦਾ, ਪਰ ਇੰਨੀ ਗੱਲ ਆ ਕਿਸੇ ਦੀ ਮਾੜੀ ਨਾ ਕਰੇ।
ਜਦੋਂ ਮਿਹਨਤ ਕਰਦੇ ਆ ਆਪ ਨੂੰ ਹੋ ਜਾਂਦਾ।
ਜੇ ਚੰਗੀ ਨਹੀਂ ਹੁੰਦੀ ਤਾਂ ਮਾੜੀ ਵੀ ਨਾ ਕਰ। ਤੇ ਫੇਰ ਆਪਾਂ ਇੱਥੇ ਜਿਹੜੀ ਆ ਭਰੀ ਸੀ ਤਾਂ ਉਹਦੇ ਤੇ ਮੇਰੇ ਉਸੇ ਤਾਏ ਦੇ ਪੋਤੇ ਬਾਹਰ ਆ, ਉਹਨਾਂ ਨੇ ਉੱਥੋਂ ਸੁਣ ਕੇ ਤੇ ਮੇਰੇ ਭਤੀਜੇ ਨੂੰ ਪਿੰਡ ਪਾਈ ਆਹ ਤਾਂ ਦੇਖਾ ਚਾਚੇ ਦੀ ਭਰੀ, ਫਿਰ ਇਹਨਾਂ ਨੇ ਸੁਣੀ, ਉਹਨਾਂ ਦੇ ਵੀ ਕੰਨ ਖੁੱਲ੍ਹ ਗਏ ਵੀ ਸਾਡੀ ਖਾਤਰ ਇੰਨਾ ਕੀਤਾ।
ਹੂੰ। ਅੱਛਾ। ਹੂੰ।
ਹਾਂ।